ਇਨਸਾਨ ਇਹਦੇ ਨਾਮ ਆ, ਮੇਰਾ ਛੋਟਾ ਭਰਾ ਵਾ। ਠੀਕ ਹੈ ਜੀ। ਘਰੋਂ 7 ਵਜੇ ਨਿਕਲ ਆਉਂਦਾ ਵਾ, ਗਾੜੀ ਦਫ਼ਤਰ ਆਣ ਕੇ ਪਤਾ ਨਹੀਂ 8:30 ਵਜੇ ਤੁਰਦੇ ਆ ਕਿ ਨਾ ਕਦੇ 8 ਵਜੇ ਤੁਰਦੇ ਆ। ਇੱਥੇ ਚਾਂਸ ਬੰਦਾ ਇੱਥੋਂ ਬਾਹਰੋਂ ਆਇਆ, ਮੈਂ ਇੱਥੇ ਆਇਆ ਵਾਂ, 10:30 ਵਜੇ ਆਂਦੇ ਵੀ ਚਾਂਸ ਹੋਇਆ ਏ। 10:30 ਵਜੇ ਚਾਂਸ ਹੋਇਆ ਵਾ, ਸਾਡੀ ਕੋਈ ਪੈਰਵਾਈ ਨਹੀਂ ਕਰਨ ਡਿਆ। ਕੋਈ ਉਹ ਉੱਥੇ ਖਲੋ ਜਾਂਦਾ ਜਾ ਕੇ, ਕੋਈ ਉਹ ਉੱਥੇ ਖਲੋ ਜਾਂਦਾ ਵਾ। ਤੇ ਚਾਹੀਦਾ ਨਾ ਪੁਲਿਸ ਮਿੰਟੋ ਮਿੰਟ ਬੰਦਾ ਲੱਭ ਸਕਦੀ ਹੈ, ਲੱਭਣਾ ਹੋਵੇ ਤੇ। ਬੱਸਾਂ ਹੁਣ ਆਉਂਦੀਆਂ ਵਾ।
ਭਾਜੀ, ਘਟਨਾ ਵੇ ਹੋਈ ਕੀ ਪਤਾ ਕੁਛ ਕਿ ਕਿੱਥੇ?
ਐਸੇ ਬੱਸ ਨਾਲ ਵੱਜਾ ਮੁੰਡਾ।
ਕਿੱਥੇ ਜਾ ਰਿਹਾ ਹੈ?
ਇੱਧਰ ਚ ਕਿਸ਼ਤਾਂ ਇਕੱਠੇ ਕਰਨ ਜਾਣਾ ਨੂੰ।
ਕੰਮ ਕਾਹਦਾ ਕਰਦਾ ਹੈ?
ਫਾਈਨੈਂਸ ਦਾ।
ਠੀਕ ਹੈ। ਤੇ ਕਿਦੋਂ ਦੀ ਘਟਨਾ ਹੈ? ਸਵੇਰ ਦੀ?
10:30 ਵਜੇ ਦੀ।
ਤੁਹਾਨੂੰ ਕਿੰਨੇ ਵਜੇ ਪਤਾ ਚੱਲਿਆ?
ਸਾਨੂੰ ਦਾ ਚੱਲਿਆ 9, 9:30 ਵਜੇ।
ਥੋੜਾ ਲੇਟ ਪਤਾ ਚੱਲਿਆ।
ਪਤਾ ਲੱਗਾ ਜਾਣੀ ਕਿ 11 ਕੁ ਵਜੇ ਸਾਨੂੰ ਪਤਾ ਲੱਗ ਗਿਆ ਸੀ।
11 ਕੁ ਵਜੇ ਪਤਾ ਲੱਗਾ। ਤੇ ਕਿਹੜੀ ਚੀਜ਼ ਨਾਲ ਵੱਜਿਆ ਹੈ?
ਬੱਸ ਨਾਲ ਕਿਤੇ ਵੱਜਾ।
ਬੱਸ ਨਾਲ ਵੱਜਿਆ।
ਹੂੰ।
ਸ਼ਿਕਾਇਤ ਦਰਜ ਕਰਾਤੀ ਪੁਲਿਸ ਨੂੰ?
ਕਰਾਤੀ ਭਾਜੀ।
ਕੀ ਕਹਿੰਦੇ ਅਧਿਕਾਰੀ ਨੂੰ ਕੀ ਕਹਿਣਾ?
ਉਹ ਡੇ ਹੁਣ ਵੱਡੇ ਅਫਸਰ ਆਏ ਆ, ਡੇ ਆਂਦੇ ਕਾਰਵਾਈ ਕਰਦੇ ਆ। ਮੈਨੂੰ ਸਬੂਤ ਚਾਹੀਦਾ ਥੋੜਾ ਬਹੁਤਾ, ਮੈਂ ਲਾਸ਼ ਨਹੀਂ ਚੁੱਕਣੀ।
ਮੈਂ
ਤੇ ਜੇ ਮੈਂ ਲਾਸ਼ ਚੁੱਕਣੀ ਆ ਤੇ ਮੈਂ ਹਸਪਤਾਲ ਨਹੀਂ ਖੜਨੀ, ਫਿਰ ਤੁਹਾਡਾ ਐਕਸੀਡੈਂਟ ਆ।
ਕਿੰਨੀ ਉਮਰ ਹੈ ਇਹਨਾਂ ਦੀ?
ਹੁਣੀ ਕੋਈ ਮੇਰੇ ਸਾਹ ਨਾਲ 24, 25 ਸਾਲ ਹੋਣੀ।
ਵਿਆਹੀ ਦੇ ਕੁਆਰੇ?
ਵਿਆਹ, ਬੱਚਾ ਇੱਕ ਅੱਡਾ।
3 ਸਾਲ ਦਾ ਬੱਚਾ ਹੈ।
ਸੀ ਆ ਪਿੰਡ ਮੇਰਾ ਬਾਚਾ ਕਾ ਨਾਲ ਹੀ ਨਿਸ਼ਾਨ ਮਸੀਹ ਆ, ਜਿਨ੍ਹਾਂ ਦੀ ਡੈਥ ਹੋਈ ਆ, ਅਲੀਵਾਲ ਦੇ ਪਿੰਡ ਤੋਂ ਆ। ਅਸੀਂ ਮਜੀਠੇ ਲਾਗੇ ਅਸੀਂ ਇੱਥੋਂ ਲੰਘਣ ਦੇ ਅਸੀਂ ਦੇਖਿਆ ਇਹਨਾਂ ਨੂੰ, ਕਿਉਂਕਿ ਸਾਡੀ ਮਸੀਹ ਭਾਈਚਾਰੇ ਦਾ ਵਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਮਸੀਹ ਭਾਈਚਾਰਾ ਕੋਈ ਇੱਥੇ ਪਿਆ ਸੜਕਾਂ ਤੇ ਪਿਆ ਹੋਏ ਤੇ ਅਸੀਂ ਇੱਥੋਂ ਤੋਂ ਲੰਘ ਜਾਈਏ ਨਾਲ। ਆਪਾਂ ਇਹ ਕਹਿੰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਬੱਸ ਵਾਲਾ ਇੱਥੋਂ ਮਾਰ ਕੇ ਗਿਆ ਵਾ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ, ਕਾਰਵਾਈ ਕੀਤੀ ਜਾਏ।
ਭਾਜੀ, ਘਟਨਾ ਕੀ ਹੋਈ?
ਘਟਨਾ ਭਾਜੀ ਇਹ ਹੋਈ ਆ ਵੀ ਇਹ ਕਿਤੇ ਕਿਸ਼ਤਾ ਕੱਟਣ ਆਏ ਆ ਮੇਰਾ ਵੀਰ, ਠੀਕ ਆ ਜੀ, ਇੱਥੋਂ ਦੀ ਜਾਣ ਦੇ ਇਹ ਇਹਨਾਂ ਨੂੰ ਖਣੀ ਬੱਸ ਵਾਲਾ ਕੋਈ ਮਾਰ ਕੇ ਚੱਲ ਗਿਆ ਵਾ। 10, ਸਵਾ ਦਸ ਵਜੇ ਦੀ ਗੱਲ ਵਾ, ਠੀਕ ਆ। ਹੁਣ ਪਤਾ ਨਹੀਂ ਵੀ ਕਿੰਨੇ ਕੁ ਵਜੇ ਫੋਨ ਆਇਆ, ਮੈਂ ਇੱਥੋਂ ਜਾਣੀ ਕਿ 12 ਕੁ ਵਜੇ ਲੰਘਣ ਲੱਗਾ ਇਹ, ਮੈਂ ਤਾਂ ਦੇਖਿਆ, ਮੈਂ ਉਦੋਂ ਦਾ ਇੱਥੇ ਹੀ ਆ।
ਉਮਰ ਕਿੰਨੀ ਕੁ ਮੁੰਡੇ ਦੀ?
ਉਮਰ 28 25 24 25 ਕੁ ਸਾਲ ਦੀ ਹੈਗੀ ਜੀ।
ਕਿੱਥੋਂ ਰਹਿਣ ਵਾਲਾ?
ਇਹ ਅਲੀਵਾਲ ਦਾ ਜੀ, ਮਜੀਠੇ ਲਾਗੇ।
ਮਜੀਠੇ ਲੱਗਾ।
ਪੁਲਿਸ ਆ ਗਈ ਫਿਰ ਮੌਕੇ ਤੇ ਕਿ ਬਾਅਦ ਵਿੱਚ ਆਈ?
ਇਹ ਭਾਜੀ ਪਹਿਲਾਂ ਦੋ ਮੁਲਾਜ਼ਮ ਆਏ ਆ, ਉਹਨਾਂ ਤਫਤੀਸ਼ ਕੀਤੀ ਉਦਾਂ, ਉਸ ਤੋਂ ਬਾਅਦ ਵੱਡੇ ਅਫਸਰ ਆਏ ਆ, ਉਹ ਡੇ ਤਫਤੀਸ਼ ਕਰਨ।
ਇਹ ਜੀ ਇੱਕ ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਵੀ ਕਿਸੇ ਅਨਨੋਨ ਗੱਡੀ ਦੇ ਨਾਲ ਜਿਹੜਾ ਹੈਗਾ ਸੀ ਇੱਕ ਲੜਕੇ ਦੀ ਵੱਜਣ ਨਾਲ ਮੌਤ ਹੋ ਗਈ ਮੌਕੇ ਤੇ, ਤੇ ਉਹਦਾ ਸਿਰ ਵੀ ਕਾਫੀ ਫਿਸ ਚੁੱਕਾ ਸੀ। ਉਹਦੇ ਸੰਬੰਧੀ ਹੁਣ ਅਸੀਂ ਮੌਕੇ ਤੇ ਆਏ ਆ ਤੇ ਗੱਡੀ ਦਾ ਤਾਂ ਅਜੇ ਤੱਕ ਪਤਾ ਨਹੀਂ ਲੱਗਾ, ਪਰ ਅਸੀਂ ਇਹਨਾਂ ਦੇ ਜਿਹੜੀ ਸਟੇਟਮੈਂਟ ਲੈ ਕੇ ਉਹ FIR ਵੀ ਦਰਜ ਕਰ ਰਹੇ ਹਾਂ। ਪਲੱਸ ਅਸੀਂ ਜਿਹੜਾ ਆਪਣੇ ਸੋਰਸ ਹੈਗੇ ਕੈਮਰਾ ਵਗੈਰਾ ਜਾਂ ਦੂਜਾ ਕਿਹਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ, ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ ਅਸੀਂ।
ਕਿੰਨੇ ਵਜੇ ਦੀ ਘਟਨਾ?
ਇਹ ਜਿਹੜਾ ਅਜੇ ਤੱਕ ਸਾਡੇ ਰਿਜ਼ਲਟ ਆਇਆ ਕੋਈ 10:30 ਵਜੇ ਦੀ ਗੱਲ ਹੈ।
ਸਰ, ਪਤਾ ਲੱਗਿਆ ਕੁਛ ਕਿ ਲੜਕਾ ਕੌਣ ਸੀ ਜਾਂ ਕਿੰਨੀ ਕੁ ਉਮਰ ਹੈ ਜਾਂ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਲੱਗਿਆ?
ਨਹੀਂ, ਇਹ ਬੰਦਾ ਅਜੇ ਤੇ ਇੰਨਾ ਹੀ ਪਤਾ ਲੱਗਾ ਸਾਨੂੰ ਵੀ ਇਹ ਉਧਰ ਅੰਮ੍ਰਿਤਸਰ ਸਾਈਡ ਦਾ ਹੈਗਾ। ਨੰਬਰ 2, ਇਹ ਕਿਸੇ ਕੰਪਨੀ 'ਚ ਜਿਹੜੀ ਕਲੈਕਸ਼ਨ ਕਰਦੇ ਆ, ਇਕੱਠੀ ਕਰਦੇ ਆ, ਉਹਦੇ 'ਚ ਲੱਗਾ ਸੀ ਤੇ ਉਹਨਾਂ ਦੇ ਸਾਰੇ ਵਾਰਸ ਵੀ ਆ ਗਏ ਨੇ, ਨਾਲ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਜਿਨ੍ਹਾਂ ਕੋਲ ਕੰਮ ਕਰਦੇ ਸੀ ਕੰਪਨੀ 'ਚ, ਉਹ ਵੀ ਆ ਗਏ ਨੇ। ਇਸ ਕਰਕੇ ਇਹਦਾ ਤਾਂ ਬਾਈ ਨੇਮ ਕਲੀਅਰ ਹੋ ਹੀ ਗਿਆ ਸਾਨੂੰ।
ਤੇ ਕਿਹਦੇ ਨਾਲ ਵੱਜਿਆ ਹੈ, ਹਲੇ ਕਲੀਅਰ ਨਹੀਂ ਹੈਗਾ?
ਇਹ ਨਹੀਂ ਜੀ ਹੁਣ ਪਤਾ ਲੱਗੇਗਾ, ਕਿਉਂਕਿ ਅਸੀਂ ਕੈਮਰੇ ਦੇਖ ਰਹੇ ਹਾਂ, ਕਾਫੀ ਗੱਡੀਆਂ ਉਹਨੇ ਟਾਈਮ 'ਚ ਨਿਕਲ ਚੁੱਕੀਆਂ ਨੇ। ਇੱਕ ਸਾਡੇ ਕੋਲ ਐਕੂਰੇਟ ਟਾਈਮ ਨਹੀਂ ਸੀ ਹੈਗਾ ਇਹਦਾ, ਇਸ ਕਰਕੇ ਉਹ ਸਾਰਾ ਹੁਣ ਟਾਈਮ ਕੱਢ ਕੇ ਫੇਰ ਹੀ ਅਗਲੇ ਪਾਸੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੋ ਜਾਏਗੀ।